ਤਾਂ ਦੱਸਦੇ ਇਸ ਵੇਲੇ ਦੀ ਵੱਡੀ ਅਤੇ ਅਹਿਮ ਜਾਣਕਾਰੀ, ਤਾਂ ਦੱਸਦੇ ਕਿ ਬਿਕਰਮ ਮਜੀਠੀਆ ਨੂੰ ਇੱਕ ਵਾਰੀ ਫੇਰ ਤੋਂ ਸੰਮਨ ਜਾਰੀ ਕਰ ਦਿੱਤਾ ਗਿਆ। ਇਸ ਵੇਲੇ ਦੀ ਬੇਹੱਦ ਅਹਿਮ ਜਾਣਕਾਰੀ ਬਿਕਰਮ ਮਜੀਠੀਆ ਨੂੰ ਲੈ ਕੇ ਆ ਰਹੀ ਹੈ। ਦੱਸਦੀ ਕਿ ਹੁਣ ਐਸਆਈਟੀ ਨੇ 15 ਤਾਰੀਖ ਨੂੰ ਦੁਬਾਰਾ ਤਲਬ ਕੀਤਾ ਹੈ। ਤਾਂ ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਬਿਕਰਮ ਮਜੀਠੀਆ ਨੂੰ ਲੈ ਕੇ ਆ ਰਹੀ ਹੈ। ਕਰੋੜਾਂ ਰੁਪਏ ਦੇ ਡਰੱਗ ਤਸਕਰੀ ਦਾ ਮਾਮਲਾ ਜਿਹੜਾ ਕਿ ਇੱਕ ਵਾਰੀ ਫੇਰ ਤੋਂ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਦੇ ਵਿੱਚ ਪੁੱਛਗਿੱਛ ਹੈ ਜਿਹੜੀ ਕਿ ਹੁਣ ਮਜੀਠੀਆ ਤੋਂ ਇੱਕ ਵਾਰੀ ਫੇਰ ਤੋਂ ਹੋਵੇਗੀ। ਤਾਂ ਦੱਸਦੇ ਕਿ ਬਿਕਰਮ ਮਜੀਠੀਆ ਨੂੰ ਫਿਰ ਤੋਂ ਸੰਮਨ ਜਾਰੀ ਕਰ ਦਿੱਤੇ ਗਏ ਨੇ। ਐਸਆਈਟੀ ਨੇ 15 ਤਾਰੀਖ ਨੂੰ ਜਿਹੜਾ ਕਿ ਤਲਬ ਕੀਤਾ ਹੈ। ਇਸ ਵੇਲੇ ਦੀ ਅਹਿਮ ਜਾਣਕਾਰੀ ਬਿਕਰਮ ਮਜੀਠੀਆ ਨੂੰ ਲੈ ਕੇ ਆ ਰਹੀ ਹੈ। ਦੱਸਦੀ ਕਿ ਕਰੋੜਾਂ ਰੁਪਏ ਦੇ ਡਰੱਗ ਤਸਕਰੀ ਦਾ ਮਾਮਲਾ ਇੱਕ ਵਾਰੀ ਫੇਰ ਤੋਂ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਇਸ ਵਾਰ ਜਿਹੜਾ ਕਿ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਦੇ ਵਿੱਚ ਐਸਆਈਟੀ ਦੇ ਵੱਲੋਂ ਬਿਕਰਮ ਮਜੀਠੀਆ ਤੋਂ ਪੁੱਛਗਿੱਛ ਕੀਤੀ ਜਾਵੇਗੀ। ਤਾਂ ਦੱਸ ਦਈਏ ਕਿ ਐਸਆਈਟੀ ਨੇ 15 ਤਾਰੀਖ ਨੂੰ ਜਿਹੜਾ ਕਿ ਦੁਬਾਰਾ ਹੁਣ ਬਿਕਰਮ ਮਜੀਠੀਆ ਨੂੰ ਤਲਬ ਕੀਤਾ ਹੈ। ਦੱਸ ਦਈਏ ਕਿ ਕਰੋੜਾਂ ਰੁਪਏ ਦੇ ਡਰੱਗ ਤਸਕਰੀ ਦਾ ਮਾਮਲਾ ਇੱਕ ਵਾਰੀ ਫੇਰ ਤੋਂ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਦੇ ਵਿੱਚ ਐਸਆਈਟੀ ਬਿਕਰਮ ਮਜੀਠੀਆ ਤੋਂ ਪੁੱਛਗਿੱਛ ਕਰੇਗੀ। ਤਾਂ ਦੱਸ ਦਈਏ ਕਿ ਬਿਕਰਮ ਮਜੀਠੀਆ ਨੂੰ ਫੇਰ ਤੋਂ ਜਿਹੜਾ ਕਿ ਸੰਮਨ ਜਾਰੀ ਕਰ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਮਜੀਠੀਆ ਦੀਆਂ ਮੁਸ਼ਕਲਾਂ ਇੱਕ ਵਾਰੀ ਫੇਰ ਤੋਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਇਸ ਖਬਰ ਬਾਬਤ ਮੈਂ ਪਟਿਆਲਾ ਤੋਂ ਅਵਿਨਾਸ਼ ਜੁੜ ਗਏ ਨੇ। ਅਵਿਨਾਸ਼, ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਇੱਕ ਵਾਰੀ ਫੇਰ ਤੋਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੁਬਾਰਾ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਦੇ ਵਿੱਚ ਪੁੱਛਗਿੱਛ ਹੋਣ ਜਾ ਰਹੀ ਹੈ, ਤਾਂ ਕੀ ਕੁਝ ਜਾਣਕਾਰੀ ਹੈ?
ਜੀ, ਗੱਲ ਕਰੀਏ ਤਾਂ ਇੱਕ ਵਾਰੀ ਫੇਰ ਦੁਬਾਰ ਤੋਂ ਜਿਹੜੇ ਵਿਕਰਮਜੀਤ ਸਿੰਘ ਮਜੀਠੀਆ ਦੀ ਜਿਹੜੀ ਪੇਸ਼ੀ ਹੈ ਸਿੱਟ ਦੇ ਸਾਹਮਣੇ, 15 ਤਾਰੀਖ ਨੂੰ ਦੁਬਾਰਾ ਵਿਕਰਮਜੀਤ ਸਿੰਘ ਮਜੀਠੀਆ ਨੇ ਪੇਸ਼ ਹੋਣਾ ਹੈ। ਤੇ ਕਿਤੇ ਨਾ ਕਿਤੇ ਦੇਖਣਾ ਹੋਵੇਗਾ ਇਹ ਪੇਸ਼ੀ ਦੇ ਦੌਰਾਨ ਕਿਸ ਪ੍ਰਕਾਰ ਦੇ ਸਵਾਲ ਜਵਾਬ ਹੋਣੇ ਜਾਂ ਕਿਆ ਕੁਝ ਨਤੀਜੇ ਨਿਕਲ ਕੇ ਆਣਾ, ਕਿਉਂਕਿ ਪੇਸ਼ੀਆਂ ਕਈ ਵਾਰੀ ਪੈ ਚੁੱਕੀਆਂ ਨੇ ਤੇ ਕਈ ਵਾਰੀ ਵਿਕਰਮਜੀਤ ਸਿੰਘ ਮਜੀਠੀਆ ਨੂੰ ਬੁਲਾਇਆ ਗਿਆ। ਤੇ ਹੁਣ ਦੇਖਣਾ ਹੋਵੇਗਾ ਕਿ 15 ਤਾਰੀਖ ਦੀ ਪੇਸ਼ੀ 'ਚ ਕੀ ਕੁਝ ਨਤੀਜੇ ਨਿਕਲ ਕੇ ਆਉਂਦੇ ਜੀ।
ਜੀ, ਬਿਕਰਮ ਮਜੀਠੀਆ ਨੂੰ ਜਿਹੜਾ ਕਿ ਦੁਬਾਰਾ ਤੋਂ ਸੰਮਨ ਜਾਰੀ ਕਰ ਦਿੱਤੇ ਗਏ ਨੇ, ਤਾਂ ਲੱਗਦਾ ਤੁਹਾਨੂੰ ਇੱਕ ਇਸ ਵਾਰ ਕੁਝ ਨਿਕਲ ਕੇ ਸਾਹਮਣੇ ਆ ਪਾਏਗਾ ਮੀਟਿੰਗ ਦੇ ਵਿੱਚ?
ਦੇਖੋ, ਕਿਤੇ ਨਾ ਕਿਤੇ ਸਾਫ਼ ਤੌਰ ਤੇ ਜਿਹੜੇ ਗੱਲ ਕਰੀਏ ਅਨੁਮਾਨਾਂ ਦੀ, ਤਾਂ ਕਈ ਵਾਰੀ ਜਿਹੜੀ ਪੇਸ਼ੀਆਂ ਵਿਕਰਮਜੀਤ ਸਿੰਘ ਮਜੀਠੀਆ ਦੀ ਪੈ ਚੁੱਕੀਆਂ ਤੇ ਕਈ ਵਾਰੀ ਸਵਾਲ ਜਵਾਬ ਹੋ ਚੁੱਕੇ ਨੇ। ਕਿਤੇ ਨਾ ਕਿਤੇ ਹੁਣ ਅਨੁਮਾਨ ਜਿਹੜਾ ਲੱਗਦਾ ਹੈ ਕਿ ਕਿਤੇ ਨਾ ਕਿਤੇ ਨਤੀਜੇ ਦੇ ਹੋਰ ਇਹ ਅਨੁਮਾਨ, ਕਿਉਂਕਿ ਵਿਕਰਮਜੀਤ ਸਿੰਘ ਮਜੀਠੀਆ ਦੇ ਜਿਹੜੇ ਨਾਲ ਦੇ ਸਾਥੀ ਸੀ ਉਹਨਾਂ ਦੇ ਵੀ ਜਿਹੜੀ ਪਿਛਲੀ ਵਾਰ ਪੇਸ਼ੀ ਪਈ ਹੈ, ਤੇ ਹੁਣ ਤੇ ਜਿਹੜਾ ਵਿਕਰਮਜੀਤ ਸਿੰਘ ਮਜੀਠੀਆ ਨੂੰ ਦੁਬਾਰਾ ਸਮਨਿੰਗ ਹੋਈ ਹੈ ਸਿੱਟ ਵੱਲੋਂ, ਤੇ ਹੁਣ ਦੂਜੇ ਦੁਬਾਰਾ ਦੀ ਜਿਹੜਾ ਬਿਕਰਮ ਮਜੀਠੀਆ 15 ਤਾਰੀਖ ਨੂੰ ਪੇਸ਼ ਹੋਣਗੇ। ਉਹ 15 ਤਾਰੀਖ ਤੇ ਐਨ ਨਿਗਾਹਾਂ ਰਹਿਣਗੇ ਕਿ 15 ਤਾਰੀਖ ਨੂੰ ਕੀ ਕੁਝ ਨਤੀਜੇ ਨਿਕਲ ਕੇ ਆਉਂਦੇ ਜਾਂ ਸਿੱਟ ਵੱਲੋਂ ਕਿੱਦਾਂ ਦੇ ਸਵਾਲ ਜਵਾਬ ਜਿਹੜੇ ਪਹਿਲਾਂ ਕੀਤੇ ਗਏ ਸੀ ਜਾਂ ਉਹਨਾਂ ਦੇ ਹੱਥ ਕੀ ਕੁਝ ਹੋਰ ਕੁਝ ਜਾਂ ਸਬੂਤ ਲੱਗੇ ਜਾਂ ਜਿਨ੍ਹਾਂ ਦੇ ਆਧਾਰ ਤੇ ਦੁਬਾਰਾ ਇੱਕ ਵਾਰੀ ਫੇਰ ਸਮਨਿੰਗ ਜਿਹੜੀ ਬਿਕਰਮ ਮਜੀਠੀਆ ਨੂੰ ਕੀਤੀ ਗਈ ਹੈ। ਜੀ।
ਜੀ ਅਵਿਨਾਸ਼, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।